ਮੇਰੇ ਨਾਲ ਚਾਲ ਹੀ ਏਡੀ ਵੱਡੀ ਖੇਡੀ, ਕਿਉਂਕਿ ਪਹਿਲਾਂ ਕਹਿੰਦਾ ਜ਼ਮੀਨ ਮੇਰੇ ਨਾਂ ਸੀਗੀ, ਮੇਰੇ ਪਿਓ ਦੇ ਜਾਣ ਤੋਂ ਬਾਅਦ ਜ਼ਮੀਨ ਮੇਰੇ ਨਾਂ ਚੜ੍ਹ ਗਈ। ਉਦੋਂ ਕਹਿੰਦਾ ਮੇਰੇ ਤਾਏ ਨੇ ਮੈਨੂੰ ਇਹ ਗੱਲ ਕਹਿ ਤੀ ਵੀ। ਹਾਂਜੀ, ਕੀ ਹਾਲ ਚਾਲ ਨੇ ਭਰਾਵੋ? ਤੁਹਾਡੇ ਸਾਹਮਣੇ ਹਾਜ਼ਰ ਹੋਏ ਆ ਇੱਕ ਹੋਰ ਸੱਚੀ ਕਹਾਣੀ ਲੈ ਕੇ। ਸਿਆਣੇ ਕਹਿੰਦੇ ਹੁੰਦੇ ਆ ਕਿ ਸਵਰਗ ਨਰਕ ਸਭ ਕੁਝ ਇੱਥੇ ਹੀ ਆ, ਕਰਨੀ ਭਰਨੀ ਸਭ ਕੁਝ ਇੱਥੇ ਹੀ ਆ। ਵਾਕਈ ਉਹ ਗੱਲ ਕਿਤੇ ਨਾ ਕਿਤੇ ਸੱਚ ਆ। ਜਿਹੜੇ ਭਰਾ ਦੀ ਇਹ ਕਹਾਣੀ ਆ, ਇਸ ਭਰਾ ਨਾਲ ਬਹੁਤ ਵੱਡਾ ਧੋਖਾ ਹੋਇਆ ਤੇ ਧੋਖਾ ਕਰਨ ਵਾਲਾ ਕੌਣ ਸੀ? ਸਕਾ ਤਾਇਆ। ਆਜੋ ਕਰਦੇ ਆਂ ਬਾਈ ਦੀ ਕਹਾਣੀ ਦੀ ਸ਼ੁਰੂਆਤ। ਬਾਈ ਕਹਿੰਦਾ ਸਾਡੇ ਕੋਲੇ 14 ਕਿੱਲੇ ਜ਼ਮੀਨ ਦੇ ਸੀ, 7 ਕਿੱਲੇ ਮੇਰੇ ਤਾਏ ਨੂੰ ਆਉਂਦੇ ਸੀਗੇ ਤੇ 7 ਕਿੱਲੇ ਮੇਰੇ ਪਿਓ ਨੂੰ ਆਉਂਦੇ ਸੀਗੇ। ਮੇਰੇ ਤਾਏ ਦਾ ਵੀ ਇੱਕੋ ਇੱਕ ਪੁੱਤ ਸੀ ਤੇ ਇੱਕ ਧੀ ਸੀ ਤੇ ਮੈਂ ਆਪਦੇ ਪਿਓ ਦਾ ਕੱਲਾ ਕੱਲਾ ਪੁੱਤ ਸੀ। ਨਾ ਕੋਈ ਮੇਰੀ ਭੈਣ ਸੀ, ਨਾ ਕੋਈ ਮੇਰਾ ਹੋਰ ਭਰਾ ਸੀ। ਮੇਰੇ ਤਾਏ ਦੇ ਦੋ ਜਵਾਕ ਸੀ, ਇੱਕ ਕੁੜੀ ਤੇ ਇੱਕ ਮੁੰਡਾ। ਮੈਂ ਆਪਦੇ ਪਿਓ ਦਾ ਕੱਲਾ ਕੱਲਾ ਪੁੱਤ ਸੀ। ਕਹਿੰਦਾ ਜਿਹੜੀ ਸਾਡੀ 14 ਕਿੱਲੇ ਜ਼ਮੀਨ ਸੀ, ਉਹ ਜਮਾਂ ਸ਼ਹਿਰ ਦੇ ਮੁੱਢ ਦੇ ਵਿੱਚ ਹੁੰਦੀ ਆ। ਐਂ ਕਹਿ ਲਓ ਵੀ ਉਹ ਸਾਰੀ ਸ਼ਹਿਰੀ ਪ੍ਰਾਪਰਟੀ ਸੀ, ਜਿਹਦੀ ਕਿ ਕਰੋੜਾਂ ਦੇ ਵਿੱਚ ਕੀਮਤ ਸੀ। ਕਹਿੰਦਾ ਚਲੋ ਜੀ, ਜਦੋਂ ਮੈਂ 17 ਕੁ ਸਾਲਾਂ ਦਾ ਹੁੰਨਾ ਤਾਂ ਮੇਰੇ ਫਾਦਰ ਸਾਹਿਬ ਨੂੰ ਅਚਾਨਕ ਅਟੈਕ ਹੁੰਦਾ ਤੇ ਉਹਨਾਂ ਦੀ ਮੌਤ ਹੋ ਜਾਂਦੀ ਹੈ। ਫਾਦਰ ਸਾਹਿਬ ਦੀ ਮੌਤ ਹੋਣ ਤੋਂ ਬਾਅਦ ਬਾਈ ਕਹਿੰਦਾ ਮੈਂ ਤੇ ਮੇਰੀ ਮਾਂ ਅਸੀਂ ਦੋਵੇਂ ਘਰ 'ਚ ਇਕੱਲੇ ਰਹਿ ਜਾਂਦੇ ਆ। ਉਸ ਟਾਈਮ ਤੇ ਸਾਡੀ ਕਹਿੰਦਾ ਜੁਆਇੰਟ ਫੈਮਿਲੀ ਹੁੰਦੀ ਆ, ਤਾਇਆ ਸਾਡੇ ਨਾਲ ਹੀ ਰਹਿੰਦਾ ਹੁੰਦਾ, ਅਸੀਂ ਇਕੱਠੇ ਰਹਿੰਦੇ ਹੁੰਦੇ ਆ। ਪਰ ਮੇਰੇ ਫਾਦਰ ਸਾਹਿਬ ਦੇ ਜਾਣ ਤੋਂ ਬਾਅਦ ਕਹਿੰਦਾ ਮੇਰੇ ਤਾਏ ਨੇ ਸਾਡੀ ਕੇਅਰ ਕਰਨੀ ਬਹੁਤ ਜ਼ਿਆਦਾ ਸ਼ੁਰੂ ਕਰਤੀ। ਕਹਿੰਦਾ ਮੈਨੂੰ ਇਹ ਗੱਲ ਉਹਨੇ ਮਹਿਸੂਸ ਹੋਣ ਨਹੀਂ ਦਿੱਤੀ ਕਿ ਮੇਰਾ ਪਿਓ ਸਿਰ ਤੇ ਨਹੀਂ ਹੈਗਾ। ਵੀ ਐਂ ਕਹਿ ਲਓ ਵੀ ਮੇਰੇ ਅੱਗੇ ਪਿੱਛੇ ਮੇਰਾ ਤਾਇਆ ਪਰਛਾਵਾਂ ਬਣ ਕੇ ਰਹਿੰਦਾ ਹੁੰਦਾ ਸੀ। ਕਹਿੰਦਾ ਪਰ ਮੈਨੂੰ ਇਹ ਨਹੀਂ ਸੀ ਪਤਾ ਵੀ ਤਾਏ ਦੇ ਦਿਮਾਗ ਦੇ ਵਿੱਚ ਕੀ ਪਲਾਨ ਚੱਲ ਰਿਹਾ। ਕਹਿੰਦਾ ਮੈਂ ਉਹ ਗਮ ਭੁੱਲ ਹੀ ਚੁੱਕਿਆ ਸੀਗਾ ਕਿ ਮੇਰਾ ਪਿਓ ਮੇਰੇ ਸਿਰ ਤੇ ਨਹੀਂ ਹੈਗਾ, ਕਿਉਂਕਿ ਮੇਰੇ ਤਾਏ ਨੇ ਕਦੇ ਵੀ ਮੈਨੂੰ ਸੁੱਤੇ ਨੂੰ ਨਹੀਂ ਉਠਾਇਆ ਸੀ, ਕਦੇ ਮੈਨੂੰ ਕੋਈ ਕੰਮ ਨਹੀਂ ਸੀ ਦੱਸਿਆ, ਮੈਨੂੰ ਪੁੱਤ ਤੋਂ ਬਿਨਾਂ ਕਦੇ ਬੋਲਿਆ ਨਹੀਂ ਸੀਗਾ। ਪਰ ਕਹਿੰਦਾ ਮੈਨੂੰ ਇਹ ਨਹੀਂ ਸੀ ਪਤਾ ਵੀ ਜਿਹੜਾ ਤਾਇਆ ਮੇਰੇ ਨਾਲ ਅੱਜ ਇੰਨਾ ਮਿੱਠਾ ਹੋ ਰਿਹਾ, ਇਹਨੇ ਡੰਗ ਮੈਨੂੰ ਕਿੰਨਾ ਵੱਡਾ ਮਾਰਨਾ। ਕਹਿੰਦਾ ਉਹ ਚੀਜ਼ ਦਾ ਮੈਨੂੰ ਬਾਅਦ ਦੇ ਵਿੱਚ ਪਤਾ ਲੱਗਿਆ। ਕਹਿੰਦਾ ਚਲੋ ਜੀ, ਜਦੋਂ ਮੈਂ ਥੋੜ੍ਹਾ ਜਿਹਾ ਹੋਰ ਵੱਡਾ ਹੋਇਆ, ਪੜ੍ਹਨ ਲਿਖਣ ਦੇ ਵਿੱਚ ਮੈਂ ਵਧੀਆ ਸੀਗਾ, ਤੇ ਉਸ ਤੋਂ ਬਾਅਦ ਕੀ ਹੁੰਦਾ ਕਿ ਮੈਂ ਕਹਿੰਦਾ ਸਰਕਾਰੀ ਨੌਕਰੀ ਤੇ ਲੱਗ ਜਾਂਦਾ। ਕਹਿੰਦਾ ਜਦੋਂ ਮੈਂ ਸਰਕਾਰੀ ਨੌਕਰੀ ਤੇ ਲੱਗ ਜਾਂਦਾ ਤਾਂ ਮੇਰਾ ਤਾਇਆ ਕੀ ਕਹਿੰਦਾ ਵੀ ਆਪਾਂ ਐਂ ਕਰੀਏ ਵੀ ਆਪਣੀ ਸ਼ਹਿਰ ਦੀ ਪ੍ਰਾਪਰਟੀ ਆ, ਵੀ ਆਪਾਂ ਪੁੱਤ ਐਂ ਕਰੀਏ ਵੀ ਆਪਾਂ ਇਹ 14 ਕਿੱਲੇ ਵੇਚ ਦਈਏ, ਵੀ ਹੁਣ ਬਹੁਤ ਕਰੋੜਾਂ ਦੇ ਵਿੱਚ ਇਹਦੀ ਕੀਮਤ ਆ, ਇਹ ਹੁਣ ਕਰੋੜਾਂ ਦੇ ਵਿੱਚ ਵਿਕ ਜੂਗੀ, ਆਪਾਂ ਨੂੰ ਗਾਂਹ 25-30 ਲੱਖ ਨੂੰ ਚੰਗੀ ਜ਼ਮੀਨ ਮਿਲ ਜੂਗੀ, ਆਪਣੀ ਜ਼ਮੀਨ ਵਧ ਜੂਗੀ, ਵੀ ਆਪਾਂ ਪ੍ਰਾਪਰਟੀ ਵਧਾ ਲਈਏ। ਤੇ ਕਹਿੰਦਾ ਮੈਨੂੰ ਤਾਏ ਤੇ ਰੱਬ ਜਿੱਡਾ ਯਕੀਨ ਸੀ। ਮੈਂ ਤਾਏ ਨੂੰ ਕਿਹਾ ਵੀ ਤਾਇਆ, ਜਿਵੇਂ ਤੈਨੂੰ ਚੰਗਾ ਲੱਗਦਾ ਤੂੰ ਕਰ ਲੈ, ਕੋਈ ਚੱਕਰ ਨਹੀਂ ਹਨਾ, ਵੀ ਮੇਰਾ ਹੁਣ ਮੇਰਾ ਪਿਓ ਤਾਂ ਸਿਰ ਤੇ ਹੈ ਨਹੀਂਗਾ, ਵੀ ਮੇਰਾ ਤਾਂ ਸਾਰਾ ਕੁਝ ਤੂੰ ਹੀ ਆ। ਤੇ ਕਹਿੰਦਾ ਪਰ ਮੇਰੇ ਦਿਲ 'ਚ ਇਹ ਗੱਲ ਹੈ ਹੀ ਨਹੀਂ ਸੀ ਵੀ ਮੇਰਾ ਤਾਇਆ ਇਹ ਕੁਝ ਕਰ ਸਕਦਾ। ਕਹਿੰਦਾ ਚਲੋ ਮੈਂ ਤਾਂ ਜੌਬ ਤੇ ਲੱਗਾ ਹੋਇਆ ਸੀਗਾ, ਮੇਰੀ ਡਿਊਟੀ ਵੀ ਕਹਿੰਦਾ 100 ਕਿਲੋਮੀਟਰ ਸਾਈਡ ਤੇ ਸੀ ਕਿਤੇ, ਤੇ ਮੈਂ ਕਹਿੰਦਾ ਹਫ਼ਤੇ ਬਾਅਦ ਘਰੇ ਆਉਂਦਾ ਸੀ ਜਾਂ 15 ਦਿਨਾਂ ਬਾਅਦ ਘਰੇ ਆਉਂਦਾ ਸੀਗਾ। ਕਹਿੰਦਾ ਚਲੋ ਜੀ, ਤਾਏ ਨੇ ਕੀ ਕੀਤਾ ਵੀ ਡੀਲਰਾਂ ਨੂੰ ਕਹਿ ਦਿੱਤਾ ਤੇ ਮਹੀਨੇ 2 ਮਹੀਨਿਆਂ ਬਾਅਦ ਸਾਡੀ ਜ਼ਮੀਨ ਕਹਿੰਦਾ ਵਿਕ ਗਈ। ਕਹਿੰਦਾ ਜਦੋਂ ਜ਼ਮੀਨ ਵਿਕ ਗਈ ਭਰਾਵਾ, ਤਾਂ ਕਹਿੰਦਾ ਉਸ ਤੋਂ ਬਾਅਦ ਮੇਰਾ ਤਾਇਆ ਮੈਨੂੰ ਫੋਨ ਕਰਦਾ ਵੀ ਆਪਣੀ ਜ਼ਮੀਨ ਵਿਕ ਗਈ ਆ, ਆਹ ਰੇਟ ਆਪਣੀ ਜ਼ਮੀਨ ਵਿਕੀ ਆ, ਤੇ ਆਪਾਂ ਹੁਣ ਪੁੱਤ ਜ਼ਮੀਨ ਅੱਗੇ ਵੇਖਣੀ ਆ, ਵੀ ਆ ਜਾ ਚੱਲੀਏ ਜ਼ਮੀਨ ਦੇਖਣ ਵਾਸਤੇ। ਕਹਿੰਦਾ ਮੈਂ ਤਾਏ ਨੂੰ ਕਿਹਾ ਵੀ ਤਾਇਆ ਬਸ ਵੀ ਮੈਂ ਸ਼ਨੀਵਾਰ ਆਊਂਗਾ, ਵੀ ਹੁਣ ਮੈਨੂੰ ਛੁੱਟੀ ਨਹੀਂ ਮਿਲਣੀ, ਮੈਂ ਸ਼ਨੀ ਤੇ ਐਤਵਾਰ, ਸ਼ਨੀਵਾਰ ਮੈਂ ਸ਼ਾਮ ਨੂੰ ਆ ਜਾਊਂਗਾ, ਐਤਵਾਰ ਸਾਰਾ ਦਿਨ ਆਪਾਂ ਫ੍ਰੀ ਹੋਵਾਂਗੇ, ਆਪਾਂ ਜ਼ਮੀਨ ਦੇਖ ਆਵਾਂਗੇ। ਕਹਿੰਦਾ ਚਲੋ, ਮੇਰਾ ਤਾਇਆ ਕਹਿੰਦਾ ਵੀ ਚੱਲ ਕੋਈ ਗੱਲ ਨਹੀਂ ਪੁੱਤ, ਤੂੰ ਸ਼ਨੀਵਾਰ ਸ਼ਾਮ ਨੂੰ ਆ ਜੀਂ। ਕਹਿੰਦਾ ਚਲੋ ਜੀ, ਤਾਏ ਨੇ ਪਹਿਲਾਂ ਹੀ ਉਹ ਜ਼ਮੀਨ ਦੇਖੀ ਹੋਈ, ਜਿੱਥੇ ਤਾਏ ਨੇ ਜ਼ਮੀਨ ਲੈਣੀ ਸੀ, ਡੀਲਰਾਂ ਨਾਲ ਜਾ ਕੇ ਪਹਿਲਾਂ ਦੇਖ ਚੁੱਕਿਆ ਸੀ, ਸਾਰਾ ਕੁਝ ਦੇਖ ਚੁੱਕਿਆ ਸੀ, ਬਸ ਇਕੱਲੀ ਮੈਨੂੰ ਹੀ ਦਿਖਾਉਣੀ ਸੀਗੀ। ਚਲੋ ਜੀ, ਮੈਂ ਸ਼ਨੀਵਾਰ ਸ਼ਾਮ ਨੂੰ ਆਉਣਾ, ਤਾਇਆ ਮੈਨੂੰ ਐਤਵਾਰ ਲੈ ਜਾਂਦਾ, ਸਾਰੀ ਜ਼ਮੀਨ ਦਾ ਗੇੜਾ ਮਰਾ ਕੇ ਲਿਆਉਂਦਾ ਵੀ ਆਹ ਜ਼ਮੀਨ 'ਚ ਇੰਨੀਆਂ ਮੋਟਰਾਂ ਲੱਗੀਆਂ, ਆਹ ਕੁਝ ਆ, ਸਾਰੀ ਗੱਲਬਾਤ ਹੁੰਦੀ ਹੈ। ਕਹਿੰਦਾ ਉਹ ਟੱਕ ਹੁੰਦਾ ਸਾਡਾ 32 ਕਿੱਲਿਆਂ ਦਾ, 14 ਕਿੱਲੇ ਵੇਚ ਕੇ ਅਸੀਂ 32 ਕਿੱਲੇ ਜ਼ਮੀਨ ਦੇ ਲੈ ਲੈਂਦੇ ਹਾਂ, ਕਿਉਂਕਿ ਸਾਡੀ ਉਹ ਸਾਰੀ ਸ਼ਹਿਰੀ ਪ੍ਰਾਪਰਟੀ ਸੀਗੀ। ਕਹਿੰਦਾ ਚਲੋ ਜੀ, 32 ਕਿੱਲਿਆਂ ਦੇ ਵਿੱਚ ਚਾਰ ਮੋਟਰਾਂ ਸੀਗੀਆਂ, ਸਾਰਾ ਸਿਸਟਮ ਬਹੁਤ ਵਧੀਆ ਸੀਗਾ। ਕਹਿੰਦਾ ਜ਼ਮੀਨ ਵੀ ਵਧੀਆ ਟਿਕਾਣੇ ਤੇ ਸੀ ਪੂਰੀ। ਤੇ ਮੈਂ ਕਿਹਾ ਵੀ ਤਾਇਆ ਠੀਕ ਆ। ਤਾਇਆ ਕਹਿੰਦਾ ਵੀ ਪੁੱਤ ਇਹ ਟੱਕ ਬਹੁਤ ਵਧੀਆ, ਵੀ ਇੱਕ ਬਣਦਾ ਵੀ ਆਪਾਂ ਨੂੰ 28-30 ਲੱਖ ਨੂੰ ਪਿਆ ਤੇ ਆਪਾਂ ਇਹ ਜ਼ਮੀਨ ਲੈ ਲਈਏ। ਚਲੋ ਜੀ, ਮੈਂ ਤਾਏ ਨੂੰ ਜੈਸ ਕਰਤੀ। ਤਾਏ ਨੇ ਕਹਿੰਦਾ ਵੀ ਚਲੋ ਇੱਥੇ ਸਾਈ ਹੋ ਗਈ। ਸਾਈ ਤੋਂ ਬਾਅਦ ਮੈਂ ਕਹਿੰਦਾ ਸੋਮਵਾਰ ਡਿਊਟੀ ਚਲਾ ਜਾਣਾ, ਤੇ ਤਾਏ ਹੋਰੀਂ ਕੀ ਕਰਦੇ ਆ ਵੀ ਸੋਮਵਾਰ ਜਾ ਕੇ ਕਾਗਜ਼ ਪੱਤਰ ਸਾਰੇ ਵੇਖ ਕੇ ਤੇ ਬੁੱਧਵਾਰ ਕਰ ਦਿੰਦੇ ਆ ਬਿਆਨਾ। ਜ਼ਮੀਨ ਦਾ ਬਿਆਨਾ ਕਰਨ ਤੋਂ ਬਾਅਦ ਜਿਹੜੀ ਰਜਿਸਟਰੀ ਰੱਖੀ ਜਾਂਦੀ ਆ, ਰਜਿਸਟਰੀ ਰੱਖੀ ਜਾਂਦੀ ਆ 20 ਮਈ ਦੀ। ਤਾਇਆ ਕੀ ਕਰਦਾ, ਕਹਿੰਦਾ ਮੈਨੂੰ ਬਿਆਨੇ ਦੀ ਫੋਟੋ WhatsApp ਤੇ ਸੈਂਡ ਕਰ ਦਿੰਦਾ, ਪੁੱਤ ਵੀ ਆਪਣੀ ਇੰਨਾ ਆਪਾਂ ਬਿਆਨਾ ਦੇਤਾ, ਜਿਹੜੀ ਰਜਿਸਟਰੀ ਹੋਣੀ ਆ ਉਹ ਆਪਣੀ 20 ਮਈ ਨੂੰ ਹੋਣੀ ਆ, ਵੀ ਤੂੰ ਚੇਤਾ ਰੱਖੀਂ ਦਿਮਾਗ ਦੇ ਵਿੱਚ ਇਸ ਗੱਲ ਨੂੰ, ਵੀ ਉਸ ਦਿਨ ਦਾ ਛੁੱਟੀ ਛਾਟੀ ਦਾ ਪ੍ਰਬੰਧ ਕਰ ਲਈਂ। ਕਹਿੰਦਾ ਮੈਂ ਕਿਹਾ ਤਾਇਆ ਕੋਈ ਚੱਕਰ ਨਹੀਂ, ਵੀ ਜੋ ਤੁਸੀਂ ਕਹੋਗੇ ਮੈਂ ਆ ਜਾਊਂਗਾ, ਰਜਿਸਟਰੀ ਟਾਈਮ ਤੇ ਮੈਂ ਆ ਜਾਊਂਗਾ, ਕੋਈ ਚੱਕਰ ਵਾਲੀ ਗੱਲ ਨਹੀਂ। ਕਹਿੰਦਾ ਚਲੋ ਮੈਨੂੰ ਵੀ ਖੁਸ਼ੀ ਸੀ, ਚੱਲ ਯਾਰ ਮੇਰੇ ਤਾਏ ਨੇ ਮੇਰਾ ਇੰਨਾ ਸੋਚਿਆ ਹਨਾ, ਵੀ 14 ਕਿੱਲੇ ਵੇਚ ਕੇ 32 ਕਿੱਲੇ ਜ਼ਮੀਨ ਦੇ ਬਣ ਗਏ ਆ ਤੇ ਸਾਡੇ ਕੋਲ ਪੈਸੇ ਵੀ ਬਚ ਗਏ ਸੀ, ਕਿਉਂਕਿ ਉਹ ਜ਼ਮੀਨ ਦੀ ਕੀਮਤ ਕਰੋੜਾਂ ਦੀ ਸੀ, ਕਰੋੜਾਂ ਦੇ ਹਿਸਾਬ ਨਾਲ ਸੀ ਜਿਹੜੀ ਸ਼ਹਿਰ ਦੇ ਕੋਲ ਵੇਚ ਕੇ ਆਏ ਸੀਗੇ। ਮੈਂ ਚੱਲ ਥੋੜ੍ਹੀ ਬਹੁਤੀ ਜ਼ਮੀਨ ਹੋਰ ਬਣ ਜੂਗੀ, ਵੀ ਚੱਲ ਵਧੀਆ ਜ਼ਿੰਦਗੀ ਸੌਖੀ ਹੋ, ਜਦੋਂ ਇੱਧਰੋਂ ਸਰਕਾਰੀ ਨੌਕਰੀ ਆ, ਉੱਧਰੋਂ ਚੱਲ ਜ਼ਮੀਨ ਵੱਧ ਗਈ, ਵੀ ਚਲੋ ਨਜ਼ਾਰੇ ਆ। ਫਿਰ ਧੋਖਾ ਕਿੱਥੇ ਹੁੰਦਾ? ਧੋਖਾ ਕਹਿੰਦਾ ਇੱਥੇ ਹੁੰਦਾ ਕਿ ਮੇਰਾ ਤਾਇਆ ਕੀ ਕਰਦਾ ਵੀ ਜਿਹੜੀ ਰਜਿਸਟਰੀ 20 ਮਈ ਨੂੰ ਰੱਖੀ ਹੁੰਦੀ ਆ, ਉਹ ਰਜਿਸਟਰੀ ਇਹ 10 ਮਈ ਨੂੰ ਕਰਾ ਲੈਂਦਾ। ਅਗਲੀ ਪਾਰਟੀ ਨੂੰ ਕਹਿ ਦਿੱਤਾ ਡੀਲਰਾਂ ਵੱਲੋਂ, ਡੀਲਰਾਂ ਨਾਲ ਰਲਿਆ ਹੁੰਦਾ, ਡੀਲਰਾਂ ਨੂੰ ਕਹਿ ਦਿੰਦਾ ਵੀ ਤੁਸੀਂ ਐਂ ਕਰੋ ਵੀ ਤੁਸੀਂ 10 ਮਈ ਨੂੰ ਰਜਿਸਟਰੀ ਕਰਾ ਦਿਓ, ਮੇਰੇ ਕੋਲੇ ਪੇਮੈਂਟ ਰੈਡੀ ਆ। ਕਹਿੰਦਾ ਜਿਹੜਾ ਸਾਰਾ ਪੈਸਾ ਧੇਲਾ ਸੀ ਉਹ ਸਾਰਾ ਤਾਏ ਕੋਲ ਹੀ ਸੀਗਾ। ਕਹਿੰਦਾ ਤਾਏ ਨੇ ਕੀ ਕੀਤਾ ਵੀ 10 ਮਈ ਨੂੰ ਰਜਿਸਟਰੀ ਕਰਾ ਲਈ ਤੇ ਸਾਰੀ ਜ਼ਮੀਨ ਆਪਦੇ ਨਾਂ ਕਰਾ ਲਈ। ਕਹਿੰਦਾ ਸਾਰੀ ਜ਼ਮੀਨ ਆਪਦੇ ਨਾਂ ਕਰਾ ਲਈ। ਕਹਿੰਦਾ ਜਦੋਂ ਮੈਂ 20 ਮਈ ਨੂੰ ਤਾਏ ਨੂੰ ਫੋਨ ਕੀਤਾ ਵੀ ਤਾਇਆ ਰਜਿਸਟਰੀ ਨਹੀਂ ਕਰਾਉਣੀ, ਤੇ ਤਾਏ ਨੇ ਕਹਿੰਦਾ ਅੱਗੋਂ ਮੈਨੂੰ ਬਹਾਨਾ ਲਾਤਾ ਵੀ ਪੁੱਤ ਉਹਨਾਂ ਦਾ ਨਾ ਕੋਈ ਮਰਗ ਹੋ ਗਈ ਹੈ ਜਿਨ੍ਹਾਂ ਤੋਂ ਆਪਾਂ ਜ਼ਮੀਨ ਲਈ ਆ, ਤੇ ਉਹ ਰਜਿਸਟਰੀ ਥੋੜ੍ਹੀ ਜਿਹੀ ਲੇਟ ਕਰਾਉਣਗੇ, ਕੋਈ ਗੱਲ ਨਹੀਂ, ਆਪਣੇ ਆਪ ਦੇ ਬੰਦੇ ਆ, ਤੂੰ ਟੈਨਸ਼ਨ ਨਾ ਲੈ। ਕਹਿੰਦਾ ਚਲੋ ਜੀ, ਮੈਂ 10 ਦਿਨ ਫਿਰ ਰੁਕਿਆ। 10 ਦਿਨਾਂ ਬਾਅਦ ਫਿਰ ਮੈਂ ਤਾਏ ਨੂੰ ਫੋਨ ਕਰਦਾ ਤੇ ਤਾਇਆ ਕਹਿੰਦਾ ਨਹੀਂ ਹਜੇ ਨਾ ਉਹਨਾਂ ਦਾ ਮਾਹੌਲ ਜਿਹਾ ਸੈੱਟ ਨਹੀਂ ਹੋਇਆ, ਉਹਨਾਂ ਦਾ ਕੋਈ ਆਪਸੀ ਮਾੜਾ ਮੋਟਾ ਰੌਲਾ ਪੈ ਗਿਆ, ਵੀ ਹਜੇ ਪੁੱਤ ਰਜਿਸਟਰੀ ਮਹੀਨਾ ਡੇਢ ਲੇਟ ਹੋ ਸਕਦੀ ਹੈ। ਕਹਿੰਦਾ ਯਾਰ ਮੈਨੂੰ ਵੀ ਟੈਨਸ਼ਨ ਹੋ ਗਈ ਵੀ ਇੰਨਾ ਬਿਆਨਾ ਦਿੱਤਾ ਵੀ ਇਹ ਕੀ ਚੱਕਰ ਬਣ ਗਿਆ। ਕਹਿੰਦਾ ਚਲੋ ਜੀ, ਮੈਂ ਉਸ ਤੋਂ ਬਾਅਦ ਘਰੇ ਜਦੋਂ ਆਉਣਾ, ਘਰੇ ਆ ਕੇ ਮੈਂ ਤਾਏ ਨੂੰ ਪੁੱਛਦਾ ਵੀ ਤਾਇਆ ਕੀ ਗੱਲ ਆ, ਰਜਿਸਟਰੀ ਕਿਉਂ ਨਹੀਂ ਹੋਣ ਡਈ, ਚੱਕਰ ਕੀ ਬਣ ਗਿਆ? ਤੇ ਤਾਇਆ ਮੈਨੂੰ ਕਹਿੰਦਾ ਵੀ ਪੁੱਤ ਉਹਨਾਂ ਦਾ ਨਾ ਕੋਈ ਆਪਸੀ ਰੌਲਾ ਜਿਹਾ ਭਰਾਵਾਂ ਦਾ, ਕੋਈ ਨਹੀਂ ਰਜਿਸਟਰੀ ਉਹ ਕਰਾ ਲੈਣਗੇ, ਬੰਦੇ ਵਧੀਆ ਨੇ, ਟੈਨਸ਼ਨ ਨਾ ਲੈ। ਕਹਿੰਦਾ ਯਾਰ ਮੈਂ ਆਖਿਆ ਕਮਾਲ ਦੀ ਗੱਲ ਆ ਵੀ ਆਪਾਂ ਬਿਆਨਾ ਦਿੱਤਾ ਹੋਇਆ, ਬਿਆਨੇ ਦੀ ਤਰੀਕ ਟੱਪ ਗਈ ਆ। ਤਾਇਆ ਕਹਿੰਦਾ ਨਹੀਂ ਤਰੀਕ ਨਹੀਂ ਟੱਪੀ, ਉਹ ਕੋਈ ਗੱਲ ਨਹੀਂ, ਮੈਂ ਰਜਿਸਟਰੀ ਦੀ ਕਹਿੰਦਾ ਮਿਆਦ ਵਧਾਤੀ ਸੀਗੀ, ਮੈਂ ਲਿਖ ਲਿਖਾ ਕਰਾ ਲਿਆ ਸੀਗਾ।
ਕਹਿੰਦਾ ਚੱਲ ਮੈਂ ਕਿਹਾ ਚੱਲ ਵੀ ਤਾਏ ਨੇ ਕਹਿ ਤਾ, ਆਪਾਂ ਗੱਲ ਮੰਨ ਲਈ। ਕਹਿੰਦਾ ਆਪਾਂ ਫਿਰ ਅਗਲੇ ਦਿਨ ਡਿਊਟੀ ਚੁੱਪ ਕਰਕੇ ਚਲੇ ਗਏ। ਆਪਾਂ ਤਾਂ ਸ਼ਨੀਵਾਰ ਸ਼ਾਮ ਨੂੰ ਆਉਂਦੇ ਸੀ, ਐਤਵਾਰ ਨੂੰ ਚਲੇ ਜਾਂਦੇ ਸੀਗੇ, ਜਾਂ ਕਦੇ 15 ਦਿਨਾਂ ਬਾਅਦ ਘਰ ਆਉਂਦੇ ਸੀ। ਕਹਿੰਦਾ ਆਪਾਂ ਉਹ ਗੱਲ ਨੂੰ ਕਦੇ ਮੰਨ ਲਾ ਸੀਰੀਅਸ ਲਿਆ ਹੀ ਨਹੀਂ ਸੀਗਾ। ਮੈਨੂੰ ਤਾਂ ਐਂ ਸੀ ਵੀ ਤਾਇਆ ਬੈਠਾ, ਕੋਈ ਟੈਨਸ਼ਨ ਨਹੀਂ। ਕਹਿੰਦਾ ਮੈਨੂੰ ਘੱਟੋ ਘੱਟ 2-3 ਮਹੀਨਿਆਂ ਬਾਅਦ ਪਤਾ ਲੱਗਿਆ ਵੀ ਜਿਹੜੀ ਜ਼ਮੀਨ ਸੀ ਉਹ ਸਾਰੀ ਤਾਏ ਨੇ ਆਪਦੇ ਨਾਂ ਕਰਾ ਲਈ। ਕਹਿੰਦਾ ਜਦੋਂ ਭਰਾਵਾ ਮੈਨੂੰ ਇਸ ਗੱਲ ਦਾ ਪਤਾ ਲੱਗਿਆ, ਜਦੋਂ ਮੈਂ ਤਾਏ ਨੂੰ ਪੁੱਛਿਆ ਤਾਂ ਤਾਇਆ ਕਹਿੰਦਾ ਵੀ ਤੈਨੂੰ ਮੇਰੇ ਤੇ ਯਕੀਨ ਨਹੀਂ ਹੈਗਾ? ਜ਼ਮੀਨ ਮੈਂ ਤਾਂ ਨਾਂ ਕਰਾਈ ਹੈ ਕਿਉਂਕਿ ਕਹਿੰਦਾ ਮੈਨੂੰ ਰਜਿਸਟਰੀ ਐਮਰਜੈਂਸੀ ਕਰਾਉਣੀ ਪੈ ਗਈ ਸੀ, ਨਹੀਂ ਤਾਂ ਉਹ ਬੰਦੇ ਆਪਣਾ ਬਿਆਨਾ ਮੁੱਕਰਦੇ ਸੀਗੇ। ਕੋਈ ਗੱਲ ਨਹੀਂ, ਮੈਂ ਜ਼ਮੀਨ ਤੈਨੂੰ ਦੇ ਦੂੰਗਾ, ਮੈਂ ਕਿਹੜਾ ਹਿੱਕ ਤੇ ਧਰਨੀ ਆ। ਕਹਿੰਦਾ ਮੈਂ ਚੁੱਪ ਕਰ ਗਿਆ ਵੀ ਠੀਕ ਆ ਯਾਰ, ਤਾਇਆ ਮੇਰਾ ਹਨਾ, ਵੀ ਮੇਰੇ ਪਿਓਆਂ ਦੀ ਥਾਂ ਤੇ ਆ, ਵੀ ਸਿਆਣਾ ਬਿਆਣਾ ਬੰਦਾ। ਕਹਿੰਦਾ ਮੈਂ ਫਿਰ ਨੌਕਰੀ ਕਰਦਾ ਰਹਿਣਾ। ਕਹਿੰਦਾ ਨੌਕਰੀ ਕਰਦਿਆਂ ਕਰਦਿਆਂ ਕੀ ਹੁੰਦਾ ਵੀ ਜਿਹੜੀ ਮੇਰੀ ਮਾਂ ਹੁੰਦੀ ਆ, ਉਹਨੂੰ ਵੀ ਅਟੈਕ ਹੋ ਜਾਂਦਾ ਤੇ ਉਹ ਵੀ ਦੁਨੀਆ ਤੋਂ ਅਲਵਿਦਾ ਕਹਿ ਜਾਂਦੀ ਹੈ। ਕਹਿੰਦਾ ਜਦੋਂ ਮੇਰੀ ਮਾਂ ਵੀ ਦੁਨੀਆ ਤੋਂ ਚਲੀ ਜਾਂਦੀ ਆ, ਉਸ ਤੋਂ ਬਾਅਦ ਕਹਿੰਦਾ ਤਾਏ ਨੇ ਫਿਰ ਆਪਦੇ ਅਸਲੀ ਰੰਗ ਵਿਖਾਉਣੇ ਸ਼ੁਰੂ ਕਰਤੇ। ਕਹਿੰਦਾ ਫਿਰ ਕੀ, ਜਦੋਂ ਮੇਰੇ ਮਾਂ ਦੇ ਮੁੱਕਣ ਤੋਂ ਬਾਅਦ ਜਦੋਂ ਭੋਗ ਪੈ ਜਾਂਦਾ, ਭੋਗ ਤੋਂ ਬਾਅਦ ਜਦੋਂ ਮੈਂ ਡਿਊਟੀ ਜਾਂਦਾ, ਡਿਊਟੀ ਤੋਂ ਬਾਅਦ ਜਦੋਂ ਮੈਂ ਉੱਧਰੋਂ ਹਫ਼ਤੇ ਬਾਅਦ ਮੁੜ ਕੇ ਘਰੇ ਆਉਣਾ, ਕਹਿੰਦਾ ਮੇਰਾ ਤਾਇਆ ਮੇਰੇ ਨਾਲ ਬੋਲਦਾ ਹੀ ਨਹੀਂ। ਜੇ ਮੈਂ ਤਾਏ ਨੂੰ ਬੁਲਾਉਣਾ, ਕੋਈ ਗੱਲਬਾਤ ਕਰਦਾ, ਕਹਿੰਦਾ ਮੇਰਾ ਤਾਇਆ ਅੱਗੋਂ ਮੈਨੂੰ ਉੱਡ ਉੱਡ ਕੇ ਪੈਂਦਾ ਤੇ ਅੱਗੋਂ ਕਹਿੰਦਾ ਵੀ ਤੇਰਾ ਹੁਣ ਇੱਥੇ ਕੀ ਹੈਗਾ, ਜਦੋਂ ਮੇਰਾ ਭਰਾ ਹੀ ਨਹੀਂ ਹੈਗਾ ਦੁਨੀਆ ਤੇ, ਜਦੋਂ ਮੇਰੀ ਭਰਜਾਈ ਨਹੀਂ ਦੁਨੀਆ ਤੇ ਹੈਗੀ, ਤੇ ਤੂੰ ਸਾਡੇ ਘਰੇ ਲੈਣ ਕੀ ਆਉਣਾ? ਮੈਂ ਆਖਿਆ ਵੀ ਆਹ ਕੀ ਬਣ ਗਿਆ ਵੀ ਜਿਹੜਾ ਤਾਇਆ ਮੈਨੂੰ ਪੁੱਤ ਪੁੱਤ ਕਰਦਾ ਸੀ, ਮੈਨੂੰ ਸੁੱਤੇ ਨੂੰ ਨਹੀਂ ਸੀ ਉਠਾਉਂਦਾ, ਮੇਰੇ ਅੱਗੇ ਪਿੱਛੇ ਪਰਛਾਵਾਂ ਬਣ ਕੇ ਘੁੰਮਦਾ ਸੀ, ਵੀ ਹੁਣ ਯਕਦਮ ਤਾਏ ਨੂੰ ਕੀ ਹੋ ਗਿਆ? ਤੇ ਕਹਿੰਦਾ ਵੀ ਮੇਰੇ ਤਾਏ ਨੇ ਮੇਰੇ ਨਾਲ ਇਹੋ ਜਿਹਾ ਸਲੂਕ ਕੀਤਾ ਕਿ ਮੈਂ ਉੱਥੇ ਘਰ ਜਾਣਾ ਛੱਡਤਾ। ਕਹਿੰਦਾ ਉਸ ਤੋਂ ਬਾਅਦ ਮੈਂ ਤਾਏ ਤੋਂ ਜ਼ਮੀਨ ਮੰਗੀ, ਤਾਏ ਨੇ ਠੋਕ ਕੇ ਜਵਾਬ ਦਿੱਤਾ ਵੀ ਮੇਰੇ ਭਰਾ ਦੀ ਜ਼ਮੀਨ ਸੀ, ਨਾ ਮੇਰਾ ਭਰਾ ਦੁਨੀਆ ਤੇ ਆ, ਨਾ ਮੇਰੀ ਭਰਜਾਈ ਦੁਨੀਆ ਤੇ, ਤੂੰ ਕੌਣ ਹੁੰਦਾ ਜ਼ਮੀਨ ਲੈਣ ਵਾਲਾ? ਜ਼ਮੀਨ ਮੇਰੇ ਭਰਾ ਦੀ ਸੀਗੀ, ਤੂੰ ਆਪਦੀ ਨੌਕਰੀ ਲੱਗਾ, ਆਪਦੀ ਨੌਕਰੀ ਕਰ ਚੁੱਪ ਕਰਕੇ। ਕਹਿੰਦਾ ਉਸ ਤੋਂ ਬਾਅਦ ਮੈਨੂੰ ਤਾਏ ਨੇ ਤੇ ਤਾਏ ਦੇ ਪੁੱਤ ਨੇ ਧਮਕੀਆਂ ਦੇਣੀਆਂ ਸ਼ੁਰੂ ਕਰਤੀਆਂ ਵੀ ਜੇ ਤੂੰ ਇੱਥੇ ਆਇਆ ਤੇ ਤੇਰੀਆਂ ਲੱਤਾਂ ਬਾਹਾਂ ਤੋੜ ਦਿਆਂਗੇ, ਫਿਰ ਨਾ ਕਹੀਂ ਦੱਸਿਆ ਨਹੀਂ। ਕਹਿੰਦਾ ਮੈਂ ਨੌਕਰੀ ਵਾਲਾ ਬੰਦਾ ਸੀਗਾ, ਇੱਕ ਮੈਂ ਹੈ ਇਕੱਲਾ ਸੀ, ਨਾ ਮੇਰੀ ਮਾਂ ਰਹੀ, ਨਾ ਮੇਰਾ ਪਿਓ ਰਿਹਾ। ਕਹਿੰਦਾ ਮੈਂ ਉਸ ਗੱਲ ਤੇ ਚੁੱਪ ਕਰ ਗਿਆ ਵੀ ਹੁਣ ਤਾਂ ਹੱਥ ਹੀ ਵੱਢੇ ਗਏ, ਹੁਣ ਪੱਲੇ ਕੀ ਰਹਿ ਗਿਆ, ਵੀ ਜਦੋਂ ਸਾਰੀ ਜ਼ਮੀਨ ਵਿਕਾ ਕੇ ਉਹਨੇ ਆਪਦੇ ਨਾਂ ਕਰਾ ਲਈ। ਅੱਗੋਂ ਜ਼ਮੀਨ ਨਵੇਂ ਪਿੰਡ ਲਈ ਸੀ, ਉੱਥੇ ਜਾ ਕੇ ਜ਼ਮੀਨ ਸਾਰੀ ਆਪਦੇ ਨਾਂ ਰਜਿਸਟਰੀ ਕਰਾ ਗਿਆ। ਕਹਿੰਦਾ ਮੇਰੇ ਪੱਲੇ ਕੁਛ ਰਹਿ ਹੀ ਨਹੀਂ ਗਿਆ ਸੀ, ਨਾ ਮੇਰੇ ਕੋਲ ਕੋਈ ਸਬੂਤ ਨਾ ਕੁਛ। ਕਹਿੰਦਾ ਮੈਂ ਕੀ ਕਰਨਾ, ਮੈਂ ਚੁੱਪ ਕਰਕੇ ਬਹਿ ਗਿਆ। ਮੈਂ ਕਹਿੰਦਾ ਰੱਬ ਤੇ ਗੱਲ ਛੱਡਤੀ ਵੀ ਰੱਬਾ ਹੁਣ ਫੈਸਲਾ ਤੂੰ ਕਰਨਾ। ਕਹਿੰਦਾ ਚਲੋ ਜੀ, ਕੁਛ ਟਾਈਮ ਪਿਆ, ਸਾਲ 2 ਸਾਲ ਪਏ, ਜਦੋਂ ਤਾਇਆ ਨਵੀਂ ਜ਼ਮੀਨ ਦੇ ਵਿੱਚ ਗਿਆ, ਉੱਥੇ ਜਾ ਕੇ ਕਹਿੰਦਾ ਤਾਏ ਦਾ ਪੁੱਤ ਕੀ ਕਰਨ ਲੱਗਾ, ਚਿੱਟਾ ਲਾਉਣ ਲੱਗ ਗਿਆ। ਚਿੱਟਾ ਲਾਉਂਦਿਆਂ ਲਾਉਂਦਿਆਂ ਕੁਛ ਟਾਈਮ ਪਿਆ ਤਾਂ ਤਾਏ ਦਾ ਪੁੱਤ ਟੀਕਾ ਲਾ ਕੇ ਦੁਨੀਆ ਨੂੰ ਅਲਵਿਦਾ ਕਹਿ ਗਿਆ। ਪਿੱਛੇ ਰਹਿ ਗਈ ਸੀ ਤਾਏ ਦੀ ਧੀ। ਕਹਿੰਦਾ ਤਾਏ ਦੀ ਧੀ ਦਾ ਚਲੋ ਜੀ ਵਿਆਹ ਕਰ ਦਿੱਤਾ ਗਿਆ, ਉਹ ਆਪਦੇ ਘਰ ਚਲੀ ਗਈ ਵਿਚਾਰੀ। ਕਹਿੰਦਾ ਉਸ ਤੋਂ ਬਾਅਦ ਦੇਖੋ, ਜਦੋਂ ਆਪਾਂ ਕਹਿੰਦੇ ਆ ਕਿ ਸਵਰਗ ਨਰਕ ਸਾਰਾ ਕੁਝ ਇੱਥੇ ਹੀ ਆ, ਕਹਿੰਦਾ ਉਸ ਤੋਂ ਬਾਅਦ ਜਿਹੜੀ ਮੇਰੀ ਤਾਈ ਸੀ ਉਹਨੂੰ ਗਲੇ ਦਾ ਕੈਂਸਰ ਹੋ ਗਿਆ ਤੇ ਜਿਹੜਾ ਮੇਰਾ ਤਾਇਆ ਸੀ ਉਹਦੀ ਰੀੜ੍ਹ ਦੀ ਹੱਡੀ ਦੇ ਵਿੱਚ ਕੈਂਸਰ ਹੋ ਗਿਆ। ਕਹਿੰਦਾ ਦੋਵੇਂ ਜਣੇ ਇਸ ਟਾਈਮ ਤੇ ਵਿਲਕਦੇ ਫਿਰਦੇ ਆ। ਤੇ ਇਲਾਜ ਹੁਣ ਕਰਾਉਣ ਜਾਂਦਾ ਉਹਨਾਂ ਦਾ ਜਵਾਈ, ਕਿਉਂਕਿ ਹੋਰ ਤਾਂ ਕੋਈ ਰਿਹਾ ਨਹੀਂ ਗਾ ਇਲਾਜ ਕਰਾਉਣ ਵਾਲਾ। ਕਹਿੰਦਾ ਜਵਾਈ ਉਹਨਾਂ ਦਾ ਚੱਕੇ ਫਿਰਦਾ ਵਿਚਾਰਾ, ਚੰਗਾ ਚੱਲ ਬੰਦਾ ਉਹ। ਕਹਿੰਦਾ ਹੁਣ ਤਾਈ ਨੂੰ ਵੀ ਕੀਮੋ ਲੱਗਦੀਆਂ, ਤਾਏ ਨੂੰ ਵੀ ਕੀਮੋ ਲੱਗਦੀਆਂ ਤੇ ਕਹਿੰਦਾ ਬੁਰੇ ਹਾਲ ਹੋਏ ਪਏ ਆ ਤੇ ਬਚਣ ਦੀ ਉਹਨਾਂ ਦੀ ਕੋਈ ਉਮੀਦ ਨਹੀਂ। ਕਹਿੰਦਾ ਦੱਸੋ ਹੁਣ ਜ਼ਮੀਨ ਦਾ ਵਾਰਸ ਕੌਣ ਰਹਿ ਗਿਆ? ਜਿਹੜੇ ਪੁੱਤ ਪਿੱਛੇ ਜ਼ਮੀਨ ਮੇਰੇ ਨਾਲ ਧੋਖਾ ਕਰਕੇ ਨੱਪੀ ਸੀ, ਕਹਿੰਦਾ ਉਹ ਪੁੱਤ ਵੀ ਨਾ ਰਿਹਾ। ਜਿਹੜੇ ਤਾਏ ਨੇ ਲਾਲਚ ਕੀਤਾ ਸੀ, ਮੇਰੇ ਨਾਲ ਐਡਾ ਵੱਡਾ ਧੋਖਾ ਕੀਤਾ ਸੀਗਾ, ਉਹ ਤਾਇਆ ਹੁਣ ਮੰਜੀ ਤੇ ਪਿਆ ਵਿਲਕਦਾ ਪਿਆ ਕਹਿੰਦਾ। ਤੇ ਮੇਰੀ ਤਾਈ ਵੀ ਕਹਿੰਦਾ ਤੜਫ ਤੜਫਦੀ ਪਈ ਆ, ਨਾ ਕੁਝ ਖਾਧਾ ਜਾਂਦਾ, ਨਾ ਕੁਝ ਪੀਤਾ ਜਾਂਦਾ, ਗਲੇ ਦੇ ਵਿੱਚ ਕੈਂਸਰ ਆ ਉਹਦੇ। ਕਹਿੰਦਾ ਮੈਨੂੰ ਪਤਾ ਕਿ ਉਸ ਟਾਈਮ ਮੇਰੇ ਦਿਲ ਤੇ ਕੀ ਬੀਤੀ ਸੀ ਜਦੋਂ ਮੇਰੇ ਤਾਏ ਨੇ ਕਿਹਾ ਸੀ ਵੀ ਤੇਰਾ ਘਰ 'ਚ ਕੋਈ ਹਿੱਸਾ ਨਹੀਂ, ਤੂੰ ਇੱਥੇ ਘਰ 'ਚ ਨਾ ਵੜਿਆ ਕਰ। ਕਹਿੰਦਾ ਉਦੋਂ ਜਿਹੜੀਆਂ ਦਿਲ ਦੇ ਵਿੱਚੋਂ ਬਦਦੁਆਵਾਂ ਨਿਕਲਦੀਆਂ ਨਾ ਜਦੋਂ ਦੁਖੀ ਕਰੇ ਕੋਈ ਬੰਦੇ ਨੂੰ, ਕਹਿੰਦਾ ਫਿਰ ਉਹ ਬਦਦੁਆਵਾਂ ਕਿਤੇ ਨਾ ਕਿਤੇ ਜਾ ਕੇ ਬੰਦੇ ਨੂੰ ਲੱਗਦੀਆਂ ਜ਼ਰੂਰ ਆ। ਕਿਉਂਕਿ ਕਹਿੰਦਾ ਮੇਰੇ ਨਾਲ ਤਾਂ ਐਡਾ ਵੱਡਾ ਧੋਖਾ ਕਰਤਾ ਸੀ ਤਾਏ ਨੇ ਕਿ ਮੈਂ ਤਾਂ ਜਮਾਂ ਰੋਡ ਤੇ ਆ ਗਿਆ ਸੀਗਾ। ਕਹਿੰਦਾ ਹੁਣ ਮੇਰੀ ਤਨਖਾਹ ਕੀ ਸੀਗੀ? 35-40 ਹਜ਼ਾਰ ਮੇਰੀ ਤਨਖਾਹ ਸੀਗੀ। ਗਾਂਹ ਮੇਰੇ ਜਵਾਕ ਜੱਲਾ ਵੀ ਹੋਣਾ ਸੀ, ਮੇਰਾ ਵਿਆਹ ਵੀ ਹੋਣਾ ਸੀ, ਮੇਰੇ ਬਾਲ ਬੱਚੇ ਵੀ ਹੋਣੇ ਸੀ। ਕਹਿੰਦਾ ਇੰਨੇ ਨਾਲ ਪਰਿਵਾਰ ਕਿੱਥੇ ਚੱਲਦਾ? ਨਾਲੇ ਮੈਂ ਕਹਿੰਦਾ ਆਪਦੇ ਪਿਓ ਦਾ ਹਿੱਸਾ ਲਿਆ ਸੀਗਾ ਤੇ ਮੇਰੇ ਪਿਓ ਦਾ ਹਿੱਸਾ ਵੀ ਕਹਿੰਦਾ ਸਾਰਾ ਕੁਛ ਨੱਪ ਗਿਆ, ਕਿਉਂਕਿ ਉਹਨੇ ਮੇਰੇ ਨਾਲ ਚਾਲ ਹੀ ਏਡੀ ਵੱਡੀ ਖੇਡੀ। ਕਿਉਂਕਿ ਪਹਿਲਾਂ ਕਹਿੰਦਾ ਜ਼ਮੀਨ ਮੇਰੇ ਨਾਂ ਸੀਗੀ, ਮੇਰੇ ਪਿਓ ਦੇ ਜਾਣ ਤੋਂ ਬਾਅਦ ਜ਼ਮੀਨ ਮੇਰੇ ਨਾਂ ਚੜ੍ਹ ਗਈ। ਉਦੋਂ ਕਹਿੰਦਾ ਮੇਰੇ ਤਾਏ ਨੇ ਮੈਨੂੰ ਇਹ ਗੱਲ ਕਹਿਤੀ ਵੀ ਆਪਾਂ ਜ਼ਮੀਨ ਵੇਚ ਕੇ ਨਵੀਂ ਥਾਂ ਤੇ ਜ਼ਮੀਨ ਬਣਾ ਲਈਏ, ਇੱਧਰੋਂ ਜ਼ਮੀਨ ਮਹਿੰਗੀ ਵਿਕਦੀ ਆ, ਅੱਗੋਂ ਸਸਤੀ ਬਣ ਜੂਗੀ। ਉਹ ਸਾਰੀ ਚਾਲ ਕੀ ਸੀ ਤਾਏ ਦੀ ਵੀ ਬਸ ਇੱਕ ਵਾਰੀ ਜ਼ਮੀਨ ਵਿਕਾ ਕੇ ਪੈਸਾ ਮੇਰੇ ਹੱਥ 'ਚ ਆ ਜਾਊਗਾ, ਕਿਉਂਕਿ ਹੁਣ ਤਾਂ ਜ਼ਮੀਨ ਇਹਦੇ ਨਾਂ ਹੋਈ ਪਈ ਆ ਮੁੰਡੇ ਦੇ, ਇਹ ਹੁਣ ਮੇਰੇ ਹੱਥ 'ਚ ਆਉਣੀ ਨਹੀਂ। ਵੀ ਨਵੀਂ ਥਾਂ ਤੇ ਜਾ ਕੇ ਜ਼ਮੀਨ ਲਵਾਂਗੇ ਤਾਂ ਜਦੋਂ ਰਜਿਸਟਰੀ ਕਰਾਵਾਂਗੇ, ਰਜਿਸਟਰੀ ਸਾਰੀ ਤਾਏ ਨੇ ਟਾਈਮ ਤੋਂ ਪਹਿਲਾਂ ਕਰਾ ਲਈ। ਹੁਣ ਉਹ ਤਾਇਆ ਵੀ ਕੈਂਸਰ ਨਾਲ ਤੜਫਦਾ ਪਿਆ ਤੇ ਤਾਈ ਵੀ ਕੈਂਸਰ ਨਾਲ ਤੜਫਦੀ, ਦੋਵਾਂ ਜੀਆਂ ਨੂੰ ਕੈਂਸਰ ਹੋ ਗਿਆ। ਇਸ ਕਰਕੇ ਭਰਾਵੋ, ਪਹਿਲੀ ਗੱਲ ਤੇ ਇਹ ਆ ਕਿ ਕਿਸੇ ਨਾਲ ਵੀ ਨਾ ਕੁਛ ਮਾੜਾ ਕਰੋ, ਕਿਸੇ ਦਾ ਵੀ ਹੱਕ ਨਾ ਦੱਬੋ। ਬਾਕੀ ਜਿਹੜਾ ਬੰਦਾ ਆਪਦੇ ਭਰਾ ਦਾ ਹੱਕ ਖਾਂਦਾ, ਆਪਦੇ ਭਰਾ ਦੀ ਔਲਾਦ ਨਾਲ ਧੋਖਾ ਕਰਦਾ, ਉਹ ਦੁੱਗਣਾ ਹੋ ਕੇ ਨਿਕਲਦਾ। ਜਿਹੜਾ ਬੰਦਾ ਆਪਦੇ ਭਰਾ ਦਾ ਹੱਕ ਦੱਬਦਾ, ਉਹ ਸਮਝ ਲਓ ਜ਼ਹਿਰ ਆ, ਉਹ ਜ਼ਹਿਰ ਤੁਹਾਡੇ ਘਰੋਂ ਨਿਕਲਣਾ। ਜੇ ਅੱਜ ਤੁਸੀਂ ਆਪਦੇ ਭਰਾ ਦਾ 50 ਲੱਖ ਰੁਪਈਆ ਨੱਪਦੇ ਹੋ ਤਾਂ ਉਹ ਤੁਹਾਡੇ ਘਰੋਂ ਕਰੋੜ ਬਣ ਕੇ ਨਿਕਲਣਾ, ਚਾਹੇ ਉਹ ਨਸ਼ੇ ਦੇ ਰੂਪ 'ਚ ਨਿਕਲੇ, ਚਾਹੇ ਉਹ ਥਾਣੇ ਕਚਹਿਰੀਆਂ ਦੇ ਰੂਪ 'ਚ ਨਿਕਲੇ, ਚਾਹੇ ਉਹ ਹਸਪਤਾਲ ਦੇ ਰੂਪ 'ਚ ਨਿਕਲੇ, ਪਰ ਤੁਹਾਡੇ ਘਰੋਂ ਉਹ ਪੈਸਾ ਨਿਕਲਣਾ ਜ਼ਰੂਰ ਆ। ਇਹ ਗੱਲ ਦੀ ਗਰੰਟੀ ਆ। ਕਰਨੀ ਭਰਨੀ ਸਾਰਾ ਕੁਝ ਇੱਥੇ ਆ, ਸਵਰਗ ਨਰਕ ਸਾਰਾ ਕੁਝ ਇੱਥੇ ਆ। ਇਸ ਕਰਕੇ ਭਰਾਵੋ, ਇੰਨੀ ਬੇਨਤੀ ਆ ਵੀ ਕਦੇ ਵੀ ਆਪਦੇ ਭਰਾ ਨਾਲ, ਆਪਦੇ ਭਰਾ ਦੀ ਔਲਾਦ ਨਾਲ ਕਦੇ ਧੋਖਾ ਨਾ ਕਰਿਓ, ਕਦੇ ਧੋਖਾ ਨਾ ਕਰਿਓ, ਕਿਉਂਕਿ ਬੰਦਾ ਬੰਦੇ ਤੋਂ ਪਰਦਾ ਰੱਖ ਸਕਦਾ, ਪਰ ਉਸ ਨੀਲੀ ਛੱਤ ਵਾਲੇ ਤੋਂ ਕੋਈ ਪਰਦਾ ਨਹੀਂ ਰਹਿੰਦਾ। ਟਾਈਮ ਜ਼ਰੂਰ ਲੱਗਦਾ, ਪਰ ਰੱਬ ਫੈਸਲਾ ਜ਼ਰੂਰ ਕਰਦਾ। ਇਸ ਕਰਕੇ ਰੱਬ ਤੋਂ ਡਰ ਕੇ ਰਿਹਾ ਕਰੋ, ਜੋ ਰੱਬ ਨੇ ਤੁਹਾਨੂੰ ਦਿੱਤਾ ਉਹਦੇ ਵਿੱਚ ਸਬਰ ਸੰਤੋਖ ਕਰਿਆ ਕਰੋ। ਬਗਾਨੀ ਪ੍ਰਾਪਰਟੀ, ਬਗਾਨੀ ਜ਼ਮੀਨ, ਬਗਾਨਾ ਪੈਸਾ ਵੇਖ ਕੇ ਲਾਲਾਂ ਨਾ ਸਿੱਟਿਆ ਕਰੋ। ਇਸ ਵੀਡੀਓ ਨੂੰ ਦੱਬ ਕੇ ਸ਼ੇਅਰ ਕਰਿਓ, ਹੋ ਸਕਦਾ ਕਿਸੇ ਦਾ ਹੋਰ ਘਰ ਉਜੜਨ ਤੋਂ ਬਚ ਜੇ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।